ਵੇਖੋ, Kangana Ranaut ਜਿਸ ਤਰ੍ਹਾਂ ਘੁੰਮਣ ਘੇਰੀ ਜਿਹੀ 'ਚ ਫਸ ਗਈ ਆ, ਮੈਨੂੰ ਲੱਗਦਾ ਕਿ 295 ਲਾਈਵ ਜੁੜੇ ਆ, ਉਹਨਾਂ ਦੀ ਗਿਣਤੀ ਹੈ 295। 295 ਕੌਣ ਭੁੱਲਦਾ 295? ਤਾਂ ਬਾਈ ਮੇਰਾ ਸਿੱਧੂ ਮੂਸੇਵਾਲੇ ਦੇ ਗੀਤਾਂ 'ਚੋਂ ਇਹ ਫੇਵਰਟ ਗੀਤ ਹੈ 295। ਤਾਂ ਬਹਰਹਾਲ ਗੱਲ ਇਹ ਹੈ ਕਿ ਜੇ ਆਪਾਂ ਵੇਖੀਏ Kangana Ranaut, ਤਾਂ ਉਹ ਆਪਣੇ ਬੁਣੇ ਜਾਲ ਦੇ ਵਿੱਚ ਫਸਦੀ ਨਜ਼ਰ ਆ ਰਹੀ ਹੈ। ਮੈਂ ਤੁਹਾਨੂੰ ਵਾਰ-ਵਾਰ ਵਿਚਲੀਆਂ ਗੱਲਾਂ ਦੱਸਣ ਦਾ ਯਤਨ ਕਰਦਾ ਕਿ ਕਿਸ ਤਰ੍ਹਾਂ Kangana Ranaut ਇਸ ਫਿਲਮ ਨੂੰ ਨਾ ਸਿਰਫ ਪ੍ਰੋਡਿਊਸ ਕਰ ਰਹੀ ਸੀ, ਬਲਕਿ ਡਾਇਰੈਕਟ ਵੀ ਕਰ ਰਹੀ ਸੀਗੀ ਤੇ ਇਸ ਤੋਂ ਇਲਾਵਾ ਸਕ੍ਰਿਪਟ ਰਾਈਟਿੰਗ ਦੇ ਵਿੱਚ ਵੀ ਉਹ ਸ਼ਾਮਲ ਸੀਗੀ। ਹੁਣ ਉਹਨੇ ਆਪ ਹੀ ਕੱਲ੍ਹ ਜਾਣਕਾਰੀ ਦਿੱਤੀ ਕਿ ਮੈਨੂੰ ਲੱਗਦਾ ਹੈ ਕਿ ਫਿਲਮ ਮੇਰੀ ਫਸ ਗਈ ਆ। ਫਿਲਮ ਸਰ ਕਿਉਂ ਫਸਦੀ ਹੁੰਦੀ ਹੈ, ਸਭ ਨੂੰ ਪਤਾ ਹੈ ਕਿ ਸੈਂਸਰ ਬੋਰਡ ਆ, ਬਹੁਤ ਦੇਸ਼ਾਂ ਵਾਂਗ ਸਾਡੇ ਵੀ ਇੱਥੇ ਇੱਕ ਸੈਂਸਰ ਬੋਰਡ ਆ। ਤਾਂ ਜਦ ਤੱਕ ਸੈਂਸਰ ਹੋ ਕੇ ਫਿਲਮ ਸਰਟੀਫਾਈਡ ਨਹੀਂ ਹੁੰਦੀ, ਤਦ ਤੱਕ ਸਿਨੇਮਿਆਂ 'ਚ ਤੁਸੀਂ ਰਿਲੀਜ਼ ਨਹੀਂ ਕਰ ਸਕਦੇ। ਜਦ ਤੱਕ ਸਿਨੇਮਿਆਂ 'ਚ ਰਿਲੀਜ਼ ਨਹੀਂ ਹੋਊਗੀ ਤਾਂ ਕਮਾਈ ਕਿੱਥੋਂ ਹੋਣੀ? ਤਾਂ ਹੁਣ ਕਸੂਤਾ ਯੱਭ ਪੈ ਗਿਆ Kangana Ranaut ਵਾਸਤੇ। ਕੰਗਣਾ, ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਉਹ ਕਹਿੰਦੀ ਮੈਂ ਡਰਨ ਵਾਲੀ ਨਹੀਂ। ਚਲੋ, ਅਸੀਂ ਡਰਾ ਕੇ ਵੀ ਕੀ ਲੈਣਾ ਵੀਰੇ, ਸਾਡਾ ਕੰਮ ਡਰਾਉਣ ਦਾ ਥੋੜ੍ਹੀ, ਅਸੀਂ ਕੋਈ ਭੂਤ ਆ ਵੀ ਜਿਹੜੇ ਡਰਾਵਾਂਗੇ ਕਿ ਮਾਊ ਆ ਗਿਆ, ਮਾਊ ਆ ਗਿਆ। ਨਹੀਂ, ਗੱਲ ਇਹ ਹੈ ਸਾਹਿਬ ਕਿ ਕੰਗਣਾ ਨੇ ਇੱਕ ਚਲਾਕੀ ਕੀਤੀ ਸੀ, ਉਹ ਚਲਾਕੀ ਭਾਰੀ ਪੈ ਰਹੀ ਆ, ਉਹ ਚਲਾਕੀ ਭਾਰੀ ਪੈ ਰਹੀ ਆ। ਗੱਲ ਇਹ ਆ ਕਿ ਇਸ ਵੇਲੇ ਹਾਈ ਕੋਰਟ ਦੇ ਵਿੱਚ ਵੀ ਸੈਂਸਰ ਬੋਰਡ ਨੇ ਕਿਹਾ ਕਿ ਅਸੀਂ ਸਰਟੀਫਿਕੇਟ ਨਹੀਂ ਦਿੱਤਾ, ਅਸੀਂ ਕੁਝ ਗੱਲਾਂ ਤੇ ਧਿਆਨ ਦਿਆਂਗੇ ਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਕਿ ਫਿਲਮ ਵਾਸਤੇ ਅਸੀਂ ਹਰੀ ਝੰਡੀ ਦੇਣੀ ਹੈ ਕਿ ਨਹੀਂ। ਹਾਈ ਕੋਰਟ 'ਚ ਵੀ ਸੁਣਵਾਈ ਹੋ ਗਈ ਹੈ। ਦੇਖੋ ਚਲਾਕੀ ਕੀ ਸੀਗੀ ਕੰਗਣਾ। ਅੱਛਾ, ਵੈਸੇ ਕਮਾਲ ਦੀ ਗੱਲ ਤੇ ਇਹ ਹੈ ਨਾ ਕਿ ਸਾਹਿਬ ਬਈ ਕਾਂਗਰਸ, ਜਿਸ ਨੂੰ ਇਹ ਵਿਰੋਧ ਕਰਨਾ ਚਾਹੀਦਾ ਸੀਗਾ, ਉਹ ਕਾਂਗਰਸ ਵਿਰੋਧ ਨਹੀਂ ਕਰ ਰਹੀ, ਜਦ ਕਿ ਕਾਂਗਰਸ ਨੂੰ ਆਪਣੇ ਦੁਸ਼ਮਣ ਦੱਸਣ ਵਾਲੇ ਕੁਝ ਲੋਕ ਵਿਰੋਧ ਜ਼ਰੂਰ ਕਰ ਰਹੇ। ਇਹ ਇੰਟਰਸਟਿੰਗ ਗੱਲ ਹੈ ਨਾ, ਇੰਟਰਸਟਿੰਗ ਗੱਲ ਹੈ, ਕਿਉਂਕਿ ਸਿੱਖਾਂ ਦੇ ਵਿੱਚ ਸੈਂਟੀਮੈਂਟ ਵੀ ਹੈਗਾ ਨਾ ਕਿ ਬਈ ਕਾਂਗਰਸ ਸਿੱਖਾਂ ਦੀ ਦੁਸ਼ਮਣ ਬਣ ਗਈ, ਖਾਸ ਤੌਰ ਤੇ 84 ਦਾ ਜਦੋਂ ਆਪਾਂ ਸਾਰਾ ਵਰਤਾਰਾ ਵੇਖਦੇ ਹਾਂ, ਕਤਲਾਮ ਵੇਖਦੇ ਹਾਂ, ਵਗੈਰਾ ਵਗੈਰਾ। ਹੁਣ ਕਾਂਗਰਸ ਚੁੱਪ ਹੈ। ਕੰਗਣਾ ਦੀ ਚਲਾਕੀ ਕੀ ਸੀ, ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਂ ਥੋੜ੍ਹਾ ਸਮਾਂ ਬਿਤਾਇਆ ਕਿ ਕਿਸ ਤਰ੍ਹਾਂ ਚਲਾਕੀਆਂ ਦੇ ਨਾਲ ਫਿਲਮਾਂ ਬਣਾਈਆਂ ਜਾਂਦੀਆਂ, ਉਹਨਾਂ ਦੀ ਚਲਾਕੀਆਂ ਦੇ ਨਾਲ controversy ਕਰਕੇ PR ਕੀਤੀ ਜਾਂਦੀ ਹੈ, ਸਭ ਮੈਨੂੰ ਪਤਾ ਹੈ। ਇਹ ਵੱਖਰਾ ਵਿਸ਼ਾ, ਕਿਸੇ ਸਮੇਂ ਇਹਦੇ ਤੇ ਖੁੱਲ੍ਹ ਕੇ ਬੋਲਾਂਗੇ ਜਾਂ ਖੁੱਲ੍ਹ ਕੇ ਲਿਖਾਂਗੇ। Kangana Ranaut ਬਾਰੇ, Kangana Ranaut ਨੇ ਟਾਈਟਲ ਰੱਖਿਆ Emergency. ਪਹਿਲਾਂ ਟਾਈਟਲ ਸ਼ਾਇਦ ਇਹਦਾ ਕੁਝ ਹੋਰ ਸੀ, ਇੰਦੂ ਸ਼ਾਇਦ ਕੁਝ ਐਸਾ ਸੀਗਾ। ਪਰ ਗੱਲ ਇਹ ਹੈ ਕਿ ਬਈ ਕੰਗਣਾ ਜਿਹੜੀ ਹੈ ਨਾ, ਜੇ ਉਹ ਬਾਇਓਪਿਕ ਬਣਾਉਂਦੀ Indira Gandhi ਦੀ, ਤਾਂ ਉਹਨੂੰ ਰਾਈਟਸ ਲੈਣੇ ਪੈਣੇ ਸੀਗੇ, ਤਾਂ ਰਾਈਟਸ ਕਦੇ ਵੀ ਗਾਂਧੀ ਫੈਮਿਲੀ ਦਿੰਦੀ ਨਾ। ਇਸਨੇ ਕੀ ਕੀਤਾ ਕਿ Emergency ਚੁੱਕ ਕੇ ਟਾਈਟਲ ਰਜਿਸਟਰਡ ਕਰਾਇਆ, ਉਹਦੇ ਤੇ ਖੇਡਿਆ। ਤੇ ਹਾਂਜੀ ਇੰਦੂ ਸਰਕਾਰ, ਇਹ ਸੁਣਿਓ ਹੁਣ, ਸੁਣਿਓ ਬਲਵਿੰਦਰ ਸਿੰਘ ਜੀ, ਤੁਹਾਨੂੰ ਮੈਂ ਵਿਚਲੀ ਗੱਲ ਦੱਸ ਦਿੰਦਾ। ਉਸ ਤੋਂ ਬਾਅਦ ਇਹਨੇ ਉਹ ਚੱਕ ਕੇ, ਹਾਂਜੀ ਟ੍ਰੇਲਰ ਚਲਾਇਆ ਜਾ ਸਕਦਾ ਬਲਜੀਤ ਸਿੰਘ ਜੀ, ਕੋਈ ਚੱਕਰ ਨਹੀਂਗਾ, ਟ੍ਰੇਲਰ ਚਲਾਇਆ ਜਾ ਸਕਦਾ, ਟ੍ਰੇਲਰ ਦੀ ਕੀ ਗੱਲ ਹੈ, ਉਹ ਤਾਂ YouTube ਤੇ, ਉਹ ਕਿਹੜਾ ਸਿਨੇਮਿਆਂ 'ਚ ਚੱਲਦਾ ਸਭ। ਤਾਂ ਗੱਲ ਇਹ ਹੈ ਕਿ ਜਦੋਂ ਇਹਨਾਂ ਨੇ ਮਤਲਬ ਕਿ Emergency ਟਾਈਟਲ ਰਜਿਸਟਰਡ ਕਰਾ ਲਿਆ, ਤਾਂ ਉਹਦੇ ਵਿੱਚ Emergency ਟਾਈਟਲ 'ਚ ਹੀ, ਹੁਣ ਜੇ ਤਾਂ Emergency ਟਾਈਟਲ ਚੁੱਕਿਆ ਤਾਂ Emergency ਦਾ ਕੱਲਾ ਸਾਰਾ ਕੁਝ ਦਿਖਾ ਦਿਓ, ਜੇ Emergency ਦਿਖਾਓਗੇ ਤਾਂ ਬਹੁਤ ਕੁਝ ਐਕਸਪੋਜ਼ ਹੋ ਜਾਏਗਾ। ਫਿਰ ਉਹਦੇ 'ਚ CIA ਹੈ, ਉਹ ਵੀ ਤੁਹਾਨੂੰ ਦਿਖਾਉਣਾ ਪਏਗਾ ਕਿ ਦੋਸ਼ ਲੱਗੇ ਸਨ ਕਿ ਜੋ ਉਸ ਵੇਲੇ Indira Gandhi ਦੇ ਐਂਟੀ ਮੂਵਮੈਂਟ ਚੱਲ ਰਹੀ ਸੀ ਉਹਨੂੰ ਸਪਾਂਸਰ ਕੀਤਾ ਜਾ ਰਿਹਾ ਸੀ, ਇਹ ਵੀ ਕਿਤਾਬਾਂ 'ਚ ਦਰਜ ਹੈ। ਜੋ ਹਾਲਾਤ ਬਣਾਏ ਜਾ ਰਹੇ ਸੀ ਕਿ ਦੇਸ਼ ਦੇ, ਤੁਹਾਨੂੰ ਦੱਸਣਾ ਪਏਗਾ ਕਿ ਸੰਘ ਕੀ ਕਰ ਰਿਹਾ ਸੀ, ਸੰਘ ਨੇ ਕਿੱਥੇ ਡਬਲ ਗੇਮ ਖੇਡੀ, ਸਭ ਕੁਝ ਦੱਸਣਾ ਪਵੇਗਾ। ਚਲੋ ਉਹ ਕਦੇ ਦੱਸੇਗੀ ਨਹੀਂ, ਨਾ ਇਹਨੂੰ ਅਕਲ ਹੈ ਨਹੀਂ, ਨਾ ਇਹਨੇ ਇਤਿਹਾਸ ਪੜ੍ਹਿਆ। ਉਹ ਅਸੀਂ ਜ਼ਰੂਰ ਕਦੇ-ਕਦੇ ਇਹਨਾਂ ਚੀਜ਼ਾਂ ਦੀ ਗੱਲ ਕਰਦੇ ਹੁੰਦੇ ਹਾਂ ਤੇ ਆਪਣੇ ਆਈ ਵਰਲਡ ਚੈਨਲ ਤੇ ਆਪਾਂ ਗੱਲ ਵੀ ਕੀਤੀ ਹੋਈ ਹੈ। ਤਾਂ ਬਹਰਹਾਲ ਇਹਨੇ ਚਲਾਕੀ ਕੀ ਕੀਤੀ ਕਿ Emergency ਟਾਈਟਲ ਦੁਬਾਰਾ ਰਜਿਸਟਰਡ ਕਰਵਾ ਕੇ ਉਹਦੇ ਵਿੱਚ ਤੁਸੀਂ ਦੇਖੋ ਕਿ Emergency ਕੱਲਾ ਦਿਖਾਉਣ ਦੀ ਥਾਂ ਤੇ, ਕਿਉਂਕਿ ਜੇ Emergency ਦਿਖਾਵੇ ਕੱਲੀ ਤਾਂ ਉੱਥੇ ਤੇ ਅਕਾਲੀਆਂ ਦਾ ਵਿਰੋਧ ਵੀ ਦਿਖਾਉਣਾ ਪਏਗਾ ਨਾ ਕਿ ਅਕਾਲੀ ਸਭ ਤੋਂ ਪਹਿਲਾਂ ਪੰਜਾਬ ਦੀਆਂ ਸੜਕਾਂ ਤੇ ਉਤਰੇ ਸਨ ਤੇ ਜਿਨ੍ਹਾਂ ਨੂੰ ਇਹ ਆਪਦੇ ਅੰਕਲ ਬਣਾਈ ਬੈਠੀ ਹੈ, ਉਹ ਤੇ ਭੇਸ ਵਟਾ ਕੇ ਲੁਕਦੇ ਫਿਰਦੇ ਸੀਗੇ। ਜਿਹੜੇ 56 ਇੰਚੀ ਸੀਨੇ ਵਾਲੇ ਆ, ਇਹ ਤੇ ਭੇਸ ਵਟਾ ਕੇ ਲੜਦੇ ਫਿਰਦੇ ਸੀਗੇ, ਤੁਰੇ ਫਿਰਦੇ ਸੀਗੇ। ਉਸ ਤੋਂ ਬਾਅਦ ਸਭ ਇਹਨੇ ਕੀ ਕੀਤਾ ਚਲਾਕੀ ਦੇ ਨਾਲ ਕਿ ਇੱਕ ਤਰ੍ਹਾਂ ਨਾਲ ਸਾਰੀ ਬਾਇਓਪਿਕ ਘੁਮਾਤੀ, ਕਿਉਂਕਿ ਜੇ Indira Gandhi ਦੇ ਅਸੈਸੀਨੇਸ਼ਨ ਤੱਕ ਚਲੇ ਗਈ ਆ, ਵਿੱਚ ਉਹਨੇ ਪੰਜਾਬ ਵਾਲਾ ਵੀ ਪਾਰਟ ਚੱਕ ਲਿਆ, ਤਾਂ ਇਟ ਮੀਨ ਕਿ ਉਹ ਸਾਰੀ ਬਾਇਓਪਿਕ ਘੁਮਾਈ ਗਈ ਹੈ ਚਲਾਕੀ ਨਾਲ। ਤਾਂ ਉਹ ਚਲਾਕੀ ਹੌਲੀ ਹੌਲੀ ਫੜੀ ਗਈ ਸਭ, ਹੁਣ ਘਿਰ ਗਈ, ਹੁਣ ਘਿਰ ਗਈ ਆ। ਤਾਂ ਇਸ ਕਰਕੇ ਕਾਂਗਰਸ ਚਾਹੇ, ਗਾਂਧੀ ਫੈਮਿਲੀ ਚਾਹੇ ਤਾਂ ਚੈਲੰਜ ਵੀ ਕਰ ਸਕਦੀ ਆ, ਠੀਕ ਹੈ ਨਾ, ਕਿਉਂਕਿ ਉਹ ਬਾਇਓਪਿਕ ਹੀ ਬਣਾ ਦਿੱਤੀ ਗਈ ਹੈ ਜਿਹੜੀ ਕਿ ਕਿਸੇ ਦੇ ਰਾਈਟਸ ਤੋਂ ਬਗੈਰ ਨਹੀਂ ਬਣ ਸਕਦੀ। ਪਰ ਇਹਨੇ ਚਲਾਕੀ ਇਹ ਕੀਤੀ ਕਿ Emergency ਟਾਈਟਲ ਰਜਿਸਟਰਡ ਕਰਾ ਕੇ ਉਹਨੂੰ ਫਿਕਸ਼ਨਲ ਕਰਾਰ ਦੇ ਕੇ ਸਾਰਾ ਕੁਝ, ਮਤਲਬ ਕਿ ਕੁਝ ਇਦਾਂ ਦਾ ਹੁੰਦਾ, ਡਿਸਕਲੇਮਰ ਚਲਾ ਦਿੰਦੇ ਆ, ਸਾਰਾ ਕੁਝ ਉਹ ਘੁਮਾਤਾ, ਉਹ ਘੁਮਾਤਾ। ਹੁਣ ਉਹ ਮਾਮਲਾ ਪੁੱਠਾ ਪੈ ਗਿਆ। ਜੇ ਤਾਂ ਕੱਲੀ Emergency ਤੇ ਖੇਡਦੀ ਤਾਂ ਕਦੇ ਵੀ ਇਹ ਫਿਲਮ ਰੁਕਣੀ ਨਹੀਂ ਸੀਗੀ। ਇੱਕ ਤਾਂ Indira Gandhi ਦਾ ਅਸੈਸੀਨੇਸ਼ਨ, ਇਹ ਸਭ ਤੋਂ ਵੱਡਾ ਮਾਮਲਾ ਹੈ ਕਿ ਕੀ ਉਹ ਦਿਖਾਇਆ ਜਾ ਸਕਦਾ ਹੈ ਕਿ ਨਹੀਂ। ਤੁਹਾਨੂੰ ਯਾਦ ਹੋਏਗਾ ਇੱਕ ਫਿਲਮ ਕੀਤੀ ਸੀ ਸਾਡੇ ਭਰਾ ਹੀ ਆ ਛੋਟੇ ਸੁਖ, ਡਾਕੂਆਂ ਦੇ ਮੁੰਡੇ 'ਚ ਵੀ ਸੀਗੇ ਉਹ ਤੇ ਸਾਡੇ ਵਾਲੇ 'ਚ ਵੀ ਲੀਡ ਰੋਲ 'ਚ ਵੀ ਸੀਗੇ ਦੀਪ ਸਿੱਧੂ ਦੇ ਨਾਲ ਸੁਖ।
ਸੁੱਖ ਤੇ ਰਾਜ ਕਾਕੜਾ ਨੇ ਇੱਕ ਫਿਲਮ ਕੀਤੀ ਸੀ ਕੌਮ ਦੇ ਹੀਰੇ, ਸ਼ਾਇਦ ਕਿਸੇ ਨੂੰ ਯਾਦ ਹੋਵੇ, ਰਵਿੰਦਰ ਰਵੀ ਹੋਰਾਂ ਨੇ ਕੀਤੀ ਸੀ। ਉਹ ਫਿਲਮ ਵੀ ਰੋਕ ਦਿੱਤੀ ਗਈ ਸੀ। ਤਾਂ ਕਹਿਣ ਦਾ ਮਤਲਬ ਇਹ ਆ ਕਿ ਪੰਜਾਬੀ ਚ ਸੇਮ ਮਤਲਬ ਕਿ ਅਸੈਸੀਨੇਸ਼ਨ ਤੱਕ ਜਾਂਦੀ ਫਿਲਮ ਰੋਕ ਦਿੱਤੀ ਗਈ ਸੀ। ਬੇਅੰਤ ਸਿੰਘ ਤੇ ਸਤਵੰਤ ਸਿੰਘ ਜੀ ਦੇ ਕਹਿ ਲਓ ਕਿ ਕਰੈਕਟਰ ਤੋਂ ਪ੍ਰਭਾਵਿਤ ਸੀਗੀ। ਤਾਂ ਹੁਣ ਉਹ ਮਤਲਬ ਕਿ ਇਹਨੇ ਗੇਮ ਖੇਡੀ ਹੈ ਤਾਂ ਉਸ ਗੇਮ ਦੇ ਵਿੱਚ ਹੀ ਉਲਝ ਗਈ। ਇਹਦੀ ਗੇਮ ਬੜੀ ਵੱਡੀ ਸੀ ਸਾਹਿਬ, ਬਹੁਤ ਵੱਡੀ ਸੀ ਕਿ ਇਹਦਾ ਬਜਟ ਜੇ ਤੁਸੀਂ ਦੇਖੋਗੇ, ਕਿਉਂਕਿ Kangana Ranaut ਬਈ ਜੋ ਮਰਜ਼ੀ ਹੈ ਫੀਸ ਤਗੜੀ ਲੈਂਦੀ ਸੀਗੀ, ਉਹ ਆਪ ਪ੍ਰੋਡਿਊਸਰ ਹੈ, ਤਾਂ ਉਸਨੇ ਮਤਲਬ ਕਿ ਇੱਕ ਛੋਟੀ ਜਿਹੀ ਅਮਾਉਂਟ ਇਨਵੈਸਟ ਕੀਤੀ ਹੋਏਗੀ ਤੇ ਵਿੱਚ ਆਪਦਾ ਹਿੱਸਾ ਰੱਖ ਲਿਆ। ਮਤਲਬ ਕਿ ਕਿਸੇ ਪ੍ਰੋਡਿਊਸਰ ਨੂੰ ਚੱਕਿਆ ਕਿ ਤੂੰ 20-25 ਕਰੋੜ ਦਾ ਜੁਗਾੜ ਕਰ। ਇਹਦਾ ਬਜਟ ਇੰਨਾ ਕੁ ਹੈ, ਅੰਡਰ 30 ਹੈ ਮੇਰੇ ਖਿਆਲ ਦੇ ਨਾਲ, ਕਿ 25-30 ਕਰੋੜ ਦਾ ਬਜਟ ਜਿਹੜਾ ਸੀਗਾ ਉਹ ਲੈ ਕੇ ਇਸ ਨੇ ਜੁਗਾੜ ਕਰ ਦਿੱਤਾ, ਵਿੱਚ ਹਿੱਸਾ ਰੱਖ ਲਿਆ, ਸਾਰਾ ਕੁਛ ਆਪ ਕਰਕੇ ਤਗੜਾ ਇਹਨੇ ਹਿੱਸਾ ਰੱਖਿਆ ਹੋਏਗਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਕਿ ਲਓ ਬਾਈ ਫਿਲਮ ਮਾਰਾਂਗੇ ਆਪਾਂ ਚੱਕ ਕੇ, ਜੇ ਚੱਲ ਗਈ, ਕਲਿੱਕ ਕਰ ਗਈ, 100 ਕਰੋੜ ਅੱਜ ਕੱਲ੍ਹ ਆਮ ਹੀ ਫਿਲਮਾਂ ਕਮਾ ਜਾਂਦੀਆਂ, ਤਾਂ ਕੱਟ ਕਟਾ ਕੇ ਬਈ ਚਲੋ ਘੱਟੋ ਘੱਟ ਐਟਲੀਸਟ ਕੋਈ 20-50 ਕਰੋੜ ਦਾ ਜੁਗਾੜ ਹੋ ਜਾਊਗਾ। ਤਾਂ ਉਹ ਜੁਗਾੜ ਕੀ ਹੋਣਾ ਸੀ, ਉਲਟਾ ਭਾਜਪਾ ਨੂੰ ਮਾਰ ਪੈ ਰਹੀ ਆ। ਤਾਂ ਭਾਜਪਾ ਹੁਣ ਜਿਹੜਾ ਸੈਂਸਰ ਬੋਰਡ ਇੰਡੀਆ ਦਾ, ਤੁਹਾਨੂੰ ਪਤਾ ਸਰਕਾਰ ਦਾ ਇਹਦੇ ਤੇ ਪ੍ਰਭਾਵ ਰਹਿੰਦਾ ਹਮੇਸ਼ਾ ਰਹਿੰਦਾ, ਕੋਈ ਮੰਨੇ ਜਾਂ ਨਾ ਮੰਨੇ। ਨਹੀਂ ਤਾਂ ਲੀਲਾ ਸੈਮਸਨ ਨੂੰ ਰਾਤੋਂ ਰਾਤ ਸੈਂਸਰ ਬੋਰਡ ਚੋਂ ਬਦਲਿਆ ਨਹੀਂ ਸੀ ਜਾਣਾ ਜਦੋਂ MSG ਰੋਕੀ ਸੀਗੀ। ਤੋ ਇਸ ਕਰਕੇ ਹੁਣ ਜਦੋਂ ਪਤਾ ਲੱਗਿਆ ਕਿ ਨੈਗੇਟਿਵ ਪ੍ਰਚਾਰ ਹੋ ਰਿਹਾ, ਤਾਂ ਫਿਰ ਕੰਗਣਾ ਦੀ ਗੇਮ ਹੁਣ ਫਸ ਗਈ ਆ। ਸੈਂਸਰ ਬੋਰਡ ਮੈਨੂੰ ਨਹੀਂ ਲੱਗਦਾ ਕਿ ਤਗੜੇ ਕੱਟ ਲਾਏ ਤੋਂ ਬਗੈਰ ਇਹਨੂੰ ਇਜਾਜ਼ਤ ਦੇਵੇਗਾ। ਕਿਉਂ? ਕਿਉਂਕਿ ਮਾਮਲਾ ਜਿਹੜਾ ਉਹ ਜੁੜਦਾ ਹੈ ਜਾ ਕੇ ਸਿਆਸਤ ਦੇ ਨਾਲ। 35 ਕਰੋੜ ਬਜਟ ਦੱਸ ਰਿਹਾ ਜੀ, ਮੇਰਾ ਅੰਦਾਜ਼ਾ ਇਹੀ ਹੈ ਕਿ ਠੀਕ ਹੈ 25-30 ਕਰੋੜ ਮੈਂ ਕਿਹਾ, ਮੈਨੂੰ ਇਹ ਲੱਗਦਾ ਸੀਗਾ ਕਿ ਇੰਨਾ ਕੁ ਬਜਟ ਹੈ ਇਸ ਫਿਲਮ ਦਾ, ਕਿਉਂਕਿ ਮੇਕਿੰਗ ਤੋਂ ਪਤਾ ਲੱਗ ਜਾਂਦਾ ਹੁੰਦਾ। ਮੈਂ ਟ੍ਰੇਲਰ ਵੇਖਿਆ ਜਦ controversy ਹੋਈ ਤਾਂ ਮੇਕਿੰਗ ਤੋਂ ਪਤਾ ਲੱਗ ਜਾਂਦਾ ਕਿ ਇੰਨਾ ਕੁ ਬਜਟ ਹੋਏਗਾ ਇਸ ਫਿਲਮ ਦਾ, ਤਾਂ 25-30 ਕਰੋੜ ਦਾ ਅੰਦਾਜ਼ਾ ਸੀਗਾ। ਸੋ ਹੁਣ ਕਸੂਤਾ ਹੀ ਅੱਬ ਪੈ ਗਿਆ Kangana Ranaut ਵਾਸਤੇ। ਇਹ ਗੇਮ ਪਾਉਣ ਨੂੰ ਫਿਰਦੀ ਸੀ ਬੀਬੀ, ਗੇਮ ਇਹਦੇ ਤੇ ਹੀ ਉਲਟਾ ਪੈਂਦੀ ਨਜ਼ਰ ਆ ਰਹੀ ਹੈ। ਤਾਂ ਖੈਰ ਹਾਈ ਕੋਰਟ ਦੇ ਵਿੱਚ ਅੱਡ ਤੋਂ ਮਾਮਲਾ, ਸੈਂਸਰ ਬੋਰਡ ਨੇ ਕਿਹਾ ਕਿ ਹਾਲੇ ਤੱਕ ਅਸੀਂ ਕੰਗਣਾ ਦੀ ਫਿਲਮ ਜਿਹੜੀ ਹੈ ਉਹ ਰਿਲੀਜ਼ ਕਰਨ ਵਾਸਤੇ ਹਰੀ ਝੰਡੀ ਨਹੀਂ ਦਿੱਤੀ। ਤਾਂ ਚੰਗੀ ਗੱਲ ਹੈ, ਮੇਰਾ ਮੰਨਣਾ ਹੈ ਸਾਹਿਬ, ਕਿਉਂਕਿ ਦੇਖੋ ਜੇ ਜ਼ਖਮ ਕੁਰੇਦੀਏ ਬਹੁਤ ਕੁਝ ਨਿਕਲਦਾ ਹੈ, ਉਹਦੇ ਚੋਂ ਪਸ ਨਿਕਲਦੀ ਹੈ, ਉਹਦੇ ਚੋਂ ਖੂਨ ਨਿਕਲਦਾ ਹੈ, ਉਹਦੇ ਚੋਂ ਦਰਦ ਨਿਕਲਦਾ ਹੈ। ਇਤਿਹਾਸ 'ਚ ਬਹੁਤ ਕੁਝ ਦਰਜ ਹੈ। ਜੇ ਅਸੀਂ ਪਿੱਛੇ 50-60 ਸਾਲ ਦੇ ਇਤਿਹਾਸ ਨੂੰ ਫੋਲੀਏ, ਬਹੁਤ ਕੁਝ ਦਰਜ ਹੈ। ਤਾਂ ਇੱਕ ਇਸ ਤਰ੍ਹਾਂ ਦਾ ਕਹਿ ਲਓ ਕਿ ਘਟਨਾਕ੍ਰਮ, ਹਾਲਾਂਕਿ ਮੈਂ ਹਮੇਸ਼ਾ ਇਸ ਪੱਖ 'ਚ ਹੈ ਕਿ ਫਿਲਮ ਦੀ ਲਿਬਰਟੀ ਹੋਣੀ ਚਾਹੀਦੀ ਹੈ, ਕਲਾ ਦੀ ਲਿਬਰਟੀ ਹੋਣੀ ਚਾਹੀਦੀ ਹੈ, freedom of speech ਹੋਣੀ ਚਾਹੀਦੀ ਹੈ, ਖੁੱਲ੍ਹ ਕੇ ਹੋਣੀ ਚਾਹੀਦੀ ਹੈ। ਇਤਿਹਾਸਕ ਜਿਹੜੇ ਕਾਊਂਟਰ ਆ ਹੋਣੇ ਚਾਹੀਦੇ ਆ ਹਵਾਲਿਆਂ ਦੇ ਨਾਲ, ਮਤਲਬ ਕਿ ਜੋ ਵੀ ਲਿਖਿਆ ਗਿਆ, ਕਿਉਂਕਿ ਜੋ ਫਿਲਮਾਉਣ ਦਾ ਯਤਨ ਕੀਤਾ ਗਿਆ ਉਹ ਕਿਤਾਬਾਂ 'ਚ ਵੀ ਦਰਜ ਆ, ਮੈਂ ਉਹਦੇ ਤੋਂ ਭੱਜ ਨਹੀਂ ਸਕਦਾ, ਜੋ ਕੁਝ ਮਤਲਬ ਕਿ ਦਰਸਾਉਣ ਦਾ ਯਤਨ ਕੀਤਾ। ਪਰ ਰੌਲਾ ਇਹ ਹੁੰਦਾ ਕਿ ਤੁਸੀਂ ਇੱਕ ਚੀਜ਼ ਨੂੰ ਵਰਤ ਕਿਸ ਮੰਤਵ ਲਈ ਰਹੇ ਹੋ, ਦੂਸਰਾ ਇਹ ਹੁੰਦਾ ਕਿ ਤੁਸੀਂ ਉਸ ਨੂੰ ਵਿਖਾ ਕਿਸ ਇਮਾਨਦਾਰੀ ਨਾਲ ਰਹੇ ਹੋ, ਤੇ ਤੀਸਰੀ ਚੀਜ਼ ਹੁੰਦੀ ਹੈ ਕਿ ਕੀ ਤੁਸੀਂ ਦੂਸਰਾ ਪੱਖ ਵੀ ਰੱਖ ਰਹੇ ਹੋ। ਤਾਂ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਇਸ ਫਿਲਮ ਦੇ ਵਿੱਚ ਮੇਰੇ ਖਿਆਲ ਦੇ ਨਾਲ ਖਤਮ ਹੈ। ਹਾਂਜੀ PB 31 ਜੀ, ਇਹਦੇ ਕੋਲ ਇੱਕੋ ਆਪਸ਼ਨ ਹੈ, OTT ਤੇ ਜਾਊਗੀ ਫਿਲਮ, ਰੁਕਦੀ ਨਹੀਂ, ਜਿੰਨਾ ਮਰਜ਼ੀ ਵਿਰੋਧ ਕਰ ਲਓ, ਅਗਲੇ YouTube ਤੇ ਪਾ ਦੇਣਗੇ। ਮੇਰੇ ਖਿਆਲ ਦੇ ਨਾਲ ਨਾਨਕ ਸ਼ਾਹ ਫਕੀਰ ਦਾ ਬਹੁਤ ਵਿਰੋਧ ਹੋਇਆ ਸੀਗਾ, ਸ਼ਾਇਦ ਤੁਹਾਨੂੰ ਉਹ ਫਿਲਮ ਵੀ ਕਿਤੇ ਨਾ ਕਿਤੇ ਉਹ ਫਿਲਮ ਵੀ ਆਨਲਾਈਨ ਮਿਲ ਜਾਣੀ ਹੈ ਸਰ, ਠੀਕ ਹੈ ਨਾ? ਸੋ ਇਸ ਕਰਕੇ ਹੁੰਦਾ ਕਿ ਅੱਜ ਦੇ ਦੌਰ 'ਚ ਤੁਸੀਂ ਰੋਕ ਨਹੀਂ ਸਕਦੇ, ਪਰ ਇੰਨਾ ਹੈ ਕਿ ਅਗਾਂਹ ਤੋਂ ਪ੍ਰੋਡਿਊਸਰ ਵਗੈਰਾ ਜਿਹੜੇ ਆ ਉਹ ਥੋੜ੍ਹੇ ਜਿਹੇ ਚੁਕੰਨੇ ਹੋ ਜਾਣਗੇ, ਜਿਹੜੀਆਂ ਇਸ ਤਰ੍ਹਾਂ ਵਨ ਸਾਈਡਡ ਏਜੰਡਾ ਆਧਾਰਿਤ ਫਿਲਮਾਂ ਨੇ, ਪ੍ਰਾਪੇਗੰਡਾ ਫਿਲਮਾਂ ਨੇ, ਕਿ ਬਈ ਇਹਨਾਂ ਦਾ ਕੋਈ ਪਤਾ ਨਹੀਂ ਕਿਸ ਵੇਲੇ ਇਹ ਰੁਕ ਜਾਣਗੀਆਂ, ਠੀਕ ਹੈ ਨਾ ਸਰ? ਸਟੇਟ ਆਫ ਕਹਿ ਰਹੇ ਸੀਗੇ ਕਿ ਰੀਅਲ ਹਿਸਟਰੀ ਤੋਂ ਕੀਤਾ ਜਾ ਰਿਹਾ ਹੈ, ਦੂਰ ਕੀਤਾ ਜਾ ਰਿਹਾ ਹੈ। ਨਹੀਂ ਸਰ, ਯੰਗ ਬੰਦੇ ਜਿਹੜੇ ਆ ਉਹ ਆਹ ਦੇਖ ਲਓ, ਜਸਪਾਲ ਜੀ ਕਹਿ ਰਹੇ ਆ ਕਿ ਨਾਨਕ ਸ਼ਾਹ ਫਕੀਰ YouTube ਤੇ ਹੈ। ਬਿਲਕੁਲ, ਮੈਂ ਵੀ ਇਹ ਕਹਿ ਰਿਹਾ ਕਿ ਤੁਸੀਂ ਫਿਲਮ ਨੂੰ ਰੋਕ ਨਹੀਂ ਸਕਦੇ। ਵਿਰੋਧ ਤਾਂ ਸਗੋਂ ਜ਼ਿਆਦਾ ਹਾਈਪ ਦੇਣ ਵਾਲੀ ਗੱਲ ਹੋ ਜਾਂਦੀ ਹੈ। ਤੁਸੀਂ ਅੱਜ ਦੇ ਦੌਰ ਦੇ ਵਿੱਚ ਕੋਈ ਵੀ ਫਿਲਮ ਰੋਕ ਨਹੀਂ ਸਕਦੇ। ਪਰ ਮਸਲਾ ਇਹ ਹੁੰਦਾ ਕਿ ਜਦੋਂ ਸਿਨੇਮੇ ਵਾਲਾ ਝਟਕਾ ਲੱਗ ਗਿਆ, ਕੁਝ ਜਿਹੜੇ ਪ੍ਰੋਡਿਊਸਰ ਅੱਜ ਕੱਲ੍ਹ ਇੱਕ ਏਜੰਡਾ ਆਧਾਰਿਤ ਚੀਜ਼ਾਂ ਲੈ ਕੇ ਜੋ ਫਿਲਮਾਂ ਬਣ ਰਹੀਆਂ ਉਹਨਾਂ ਨੂੰ ਫਾਈਨੈਂਸ ਕਰ ਰਿਹਾ, ਥੋੜ੍ਹਾ ਉਹਨਾਂ ਦਾ ਮੱਥਾ ਜ਼ਰੂਰ ਬਈ ਠਣਕੇਗਾ ਕਿ ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ OTT ਤੇ ਵੀ ਜਾਂਦੇ ਲੱਗੀਏ ਤਾਂ ਪੈਸੇ ਡੁੱਬ ਜਾਣ।